ਖੇਤੀਬਾੜੀ ਮੰਤਰੀ ਨੇ ਪੰਜਾਬ ਦੇ ਸੂਬਾ ਪੱਧਰੀ ਖੇਤੀਬਾੜੀ ਦਫ਼ਤਰ ਦਾ ਉਦਘਾਟਨ ਕੀਤਾ ਹੈ। ਪਹਿਲਾਂ ਇਹ ਦਫ਼ਤਰ ਚੰਡੀਗੜ੍ਹ ਵਿੱਚ ਸੀ, ਹੁਣ ਇਹ ਮੋਹਾਲੀ 'ਚ ਨਵੀਂ ਇਮਾਰਤ 'ਚ ਤਬਦੀਲ ਹੋ ਗਿਆ ਹੈ। ਇਸ ਮੌਕੇ ਉਹਨਾਂ ਨੇ ਸਾਉਣੀ ਦੀ ਫਸਲਾਂ ਸੰਬੰਧੀ ਸਾਰੇ ਪ੍ਰਬੰਧ ਮੁਕੰਮਲ ਹੋਣ ਦਾ ਦਾਅਵਾ ਕੀਤਾ।
ਕੀ ਕਹਿੰਦੇ ਆ, ਬਿਜਲੀ ਦੀ ਗੱਲ ਆ, ਉਹ ਪ੍ਰਬੰਧ ਪੰਜਾਬ ਸਰਕਾਰ ਨੇ ਆਪਦੇ ਵੱਲੋਂ ਪੂਰੇ ਕੀਤੇ ਆ ਵੀ ਜੇ ਕੋਈ ਐਸੀ ਔਕੜ ਵੀ ਆਈ ਤਾਂ ਚਾਰ ਹਜ਼ਾਰ ਕਰੋੜ ਰੁਪਈਆ ਬਿਜਲੀ ਵਾਸਤੇ ਰੱਖਾ ਖਰੀਦਣ ਵਾਸਤੇ। ਬਸ ਉਮੀਦ ਆ ਵੀ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ। ਮੱਕੀ ਦੀ ਲੈ ਲਓ, ਸਪੋਰਟ ਪ੍ਰਾਈਸ ਮਿੱਥੀ ਪਰ ਉਹਦੀ ਖਰੀਦ ਨਹੀਂ ਹੋਈ ਜਦ ਤੱਕ ਮਾਰਕੀਟਿੰਗ ਨਹੀਂ ਹੁੰਦੀ। ਹੁਣ ਕਿਹਾ ਸੈਂਟਰ ਨੇ ਵੀ ਮਾਰਕੀਟਿੰਗ ਕਰਾਂਗੇ, ਜਿਹੜਾ ਘਾਟਾ ਅਸੀਂ ਦੇਵਾਂਗੇ। ਦੇਖੋ ਕਿੰਨਾ ਕੁ ਲਾਭਦਾਇਕ ਹੋ ਸਕਦਾ। ਜੇ ਉਹ ਕਾਮਯਾਬ ਹੋ ਜੇ ਤਾਂ ਲੋਕ ਸਾਰੇ ਮੱਕੀ ਵਾਲੇ ਪਾਸੇ ਆ ਜਾਣਗੇ। ਇਵੇਂ ਹੋਰ ਫਸਲਾਂ ਜਿਹੜੀਆਂ ਹੈਗੀਆਂ, ਉਹਨਾਂ ਦੀ ਸਪੋਰਟ ਪ੍ਰਾਈਸ ਹੈ ਨਹੀਂ ਗੀ। ਪੰਜਾਬ ਦਾ ਕਿਸਾਨ ਚਾਹੁੰਦਾ ਮੈਂ ਬਦਲ ਕਰਾਂ, ਦਾਲਾਂ ਵਾਲੇ ਪਾਸੇ ਚਾਹੁੰਦਾ, ਹੁਣ ਦਾਲਾਂ ਸਬਸਿਡੀ ਦਿੱਤੀ ਜਾਵੇ, ਕਿੰਨਾ ਲਾਹੇਵੰਦ, ਕਿੱਥੇ ਕਿੰਨੀਆਂ ਇੰਪੋਰਟ ਕਰਦੇ ਹਾਂ ਅਸੀਂ ਵਿਦੇਸ਼ਾਂ ਦੇ ਚੋਂ ਅਰਬਾਂ ਰੁਪਈਆਂ ਦੀਆਂ। ਇਸ ਲਈ ਇਸ ਪਾਸੇ ਬੜੀ ਲੋੜ ਆ ਔਰ ਮੈਨੂੰ ਆਸ ਹੈ ਕੇਂਦਰ ਸਰਕਾਰ ਧਿਆਨ ਦੇਵੇਗੀ।
ਇਸ ਮੌਕੇ ਖੇਤੀਬਾੜੀ ਮੰਤਰੀ ਨੇ ਉੱਤਮ ਖੇਤੀ ਨਾਮ ਦੀ ਕਿਤਾਬ ਦਾ ਉਦਘਾਟਨ ਕੀਤਾ। ਅਸ਼ੋਕ ਚੰਦ ਜੀ ਦੀ ਲਿਖੀ ਕਿਤਾਬ ਖੇਤੀ ਲਈ ਉਦਾਹਰਣ ਬਣੇ ਅਗਾਂਹ ਵਧੂ ਕਿਸਾਨਾਂ ਦੇ ਜੀਵਨ ਤੇ ਆਧਾਰਿਤ ਹੈ। ਜਥੇਦਾਰ ਤੋਤਾ ਸਿੰਘ ਨੇ ਇਸ ਮੌਕੇ ਰੱਖੀ ਵਿਚਾਰ ਗੋਸ਼ਟੀ ਨੂੰ ਸੰਬੋਧਿਤ ਕੀਤਾ। ਉਹਨਾਂ ਖੇਤੀਬਾੜੀ ਵਿਭਾਗ ਵਿੱਚ ਪੌਦੇ ਵੀ ਲਗਾਏ।